ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਰਾਤ ਦੇ ਵੱਜ ਗਏ 10। ਆਪਾਂ ਭਿਉਣ ਲੱਗੇ ਹਾਂ ਬੀ ਚਰੀ ਦਾ ਤੇ ਮੱਕੀ ਦਾ, ਕਿਉਂਕਿ ਆਪਾਂ ਸਵੇਰੇ ਬੀਜਣੀ ਹੈ ਚਰੀ ਤੇ ਮੱਕੀ 2 ਕਨਾਲਾਂ। ਬੀ ਰਲਾ ਕੇ ਬੀਜਾਂਗੇ। ਹੁਣ ਅੱਜ ਰਾਤ ਨੂੰ ਇਹਨੂੰ ਭਿਉਂ ਦਾਂਗੇ ਆਪਾਂ। ਔਰ ਮੇਰਾ ਛੋਟਾ ਸੰਧੂ ਸਾਹਿਬ ਵੀ ਨਾਲ ਪੂਰੀ ਹੈਲਪ ਕਰਾ ਰਹੇ ਨੇ, ਕਿਉਂਕਿ ਛੁੱਟੀਆਂ ਹੋ ਗਈਆਂ ਨੇ। ਤਾਂ ਹੁਣ ਇਹਨੂੰ ਮੈਂ ਨਾਲ ਲਾ ਲਿਆ, ਮੈਂ ਕਿਹਾ ਵੀ ਇਹਨੂੰ ਨਾਲ ਨਾਲ ਥੋੜ੍ਹਾ ਥੋੜ੍ਹਾ ਕੰਮ ਸਿਖਾਉਂਦੇ ਚੱਲਾਂਗੇ। ਅੱਜ ਸਿਖਾਵਾਂਗੇ ਤਾਂ ਕੱਲ੍ਹ ਨੂੰ ਆਪੇ ਸਿੱਖ ਜੂਗਾ। ਇਸ ਲਈ ਇਹ ਵੀ ਹੁਣ ਪੂਰਾ ਨਾਲ ਹੈਲਪ ਕਰਾ ਰਿਹਾ ਤੇ ਵਧੀਆ ਲੱਗਦਾ। ਦੇਖੋ, ਹੱਥ ਮਾਰਦਾ ਇਹਨੂੰ ਐਂ ਬੜਾ ਮਜ਼ਾ ਆ ਰਿਹਾ। ਤੇ ਅੱਜ ਇਹ ਆਪਾਂ 10 ਕਿਲੋ ਚਰੀ ਆ ਤਾਂ 5 ਕਿਲੋ ਮੱਕੀ ਤੇ ਦੋ ਅਸੀਂ ਮਤਲਬ ਕਿ ਇਹ 2 ਕਨਾਲਾਂ ਦਾ ਬੀ ਹੈ। ਤੇ ਗਰਮੀ ਬਹੁਤ ਪੈ ਰਹੀ, ਉਹਦੇ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਵੱਤਰ ਨਾ ਸੁੱਕ ਜੇ ਕਿਤੇ, ਇਹਦੇ ਲਈ ਮੈਂ ਇਹਨੂੰ ਪਹਿਲਾਂ ਹੀ ਭਿਉਂ ਦਿੰਦਾ। ਇਹ ਪੱਠੇ ਫਿਰ ਇਹਦੇ ਨਾਲ ਛੇਤੀ ਨਿਕਲਦੇ ਆ। ਤੇ ਦੇਖੋ, ਲੈ ਰਿਹਾ ਆਨੰਦ ਪੂਰਾ ਇਹ। ਤਾਂ ਕਰਕੇ ਮੈਂ ਕਿਹਾ ਚੱਲ ਬੈਠੇ ਬੈਠੇ ਵੀਡੀਓ ਬਣਾ ਕੇ ਬਲੌਗ ਬਣਾ ਲੈਂਦੇ ਹਾਂ, ਨਾਲੇ ਗੱਲਾਂ ਹੋ ਜਾਣਗੀਆਂ। ਉਂਝ ਟਾਈਮ ਪਾਸ ਕਿੱਥੇ, ਕਿਉਂਕਿ ਗੱਲਾਂ ਮਾਰਨ ਵਾਲੇ ਨਾ ਤਾਂ ਹੁਣ ਸੱਜਣ ਲੱਭਦੇ ਆ, ਨਾ ਕਿਸੇ ਕੋਲ ਵੀਰੇ ਟਾਈਮ ਹੈ। ਸੋਸ਼ਲ ਮੀਡੀਆ 'ਤੇ ਤੁਹਾਡੇ ਨਾਲ ਕਰ ਲਈਦੀਆਂ ਨੇ ਤੇ ਨਾਲੇ ਵੀਰ ਭਰਾ ਸਲਾਹ ਵੀ ਦੇ ਦਿੰਦੇ ਨੇ, ਵੀਰੇ ਇੱਦਾਂ ਨਹੀਂ ਇੱਦਾਂ ਬੀਜਣੇ ਆ, ਔਰ ਮੰਨਣੀ ਵੀ ਚਾਹੀਦੀ ਹੈ ਕਈ ਵਾਰੀ। ਆਪਾਂ ਵੀ ਇਹ ਚੀਜ਼ਾਂ ਮੇਰੇ ਵੀਰ ਭਰਾਵਾਂ ਤੋਂ ਸਿੱਖੀ ਦੀਆਂ, ਭਾਈ ਕਿੱਦਾਂ ਪੱਠੇ ਬੀਜੀਦੇ ਆ, ਕਿੱਦਾਂ ਕੀ ਕਰੀਦੇ ਆ। ਤੇ ਇਹ ਹੁਣ ਪੂਰੇ ਆਨੰਦ ਲੈ ਰਿਹਾ ਮੇਰੇ ਨਾਲ, ਇਹਨੂੰ ਸਭ ਕੁਛ ਸਿਖਾਵਾਂਗੇ, ਕਿਉਂਕਿ ਆਪਾਂ ਇਹਨੂੰ ਪੜ੍ਹਾਉਣਾ ਤਾਂ ਫੁੱਲ ਹੈ, ਪਰ ਜੇ ਨਾ ਪੜ੍ਹਿਆ ਤਾਂ ਇਹ ਆਪਣਾ ਕਿੱਤਾ ਜ਼ਰੂਰ ਕਰੂਗਾ। ਮੇਰੀ ਸੋਚ ਹੈ ਕਿ ਇਹਨੂੰ ਮੈਂ 10-15 ਸਾਲ ਦੇ ਵਿੱਚ ਪੈਸੇ ਕਮਾਉਣ ਲਾ ਦੂੰਗਾ ਕੰਮ ਕਰਨ। ਨੌਕਰੀ ਨੂਕਰੀ ਤਾਂ ਬਾਅਦ ਦੀਆਂ ਗੱਲਾਂ ਨੇ। ਸੋਚ ਲੰਮੀ ਰੱਖ ਕੇ ਚੱਲਣਾ ਚਾਹੀਦਾ ਬੰਦੇ ਨੂੰ। ਹੁਣ ਇਹ ਪੂਰੇ ਆਨੰਦ ਲੈ ਰਿਹਾ। ਦੇਖੋ, ਇਹ ਆਪਾਂ ਭਿਉਂਤਾ, ਇਹ 'ਚ ਪਾਤਾ ਪਾਣੀ, ਮੱਕੀ ਆਪਾਂ ਅੱਡ ਭਿਉਂਵਾਂਗੇ। ਹੁਣ ਇਹ ਸਵੇਰ, ਲਓ ਜੀ ਉੱਠ ਪਏ ਆਪਾਂ ਸਵੇਰੇ, ਚੱਲ ਵੱਜ ਗਏ 8। ਤੇ ਉਹ ਅਸੀਂ ਬਿਜਾਣੇ ਸੀ ਪੱਠੇ, ਬਿਜਾਈ ਦਾ ਸ਼ਾਮ ਨੂੰ, ਪਰ ਅਸੀਂ ਦਿਨੇ ਹੀ ਬਿਜਾ ਲਏ। ਹੁਣ ਇਹਨੂੰ ਸਭ ਪਤਾ ਵੀ ਕਿਹ 'ਚ ਮੱਕੀ, ਕਿਹ 'ਚ ਚਰੀ ਹੈ। ਤਾਂ ਫਿਰ ਅਸੀਂ ਖੇਤ ਦੇ ਵਿੱਚ ਨਾ ਇਕੱਠੇ ਇਹ ਖਿਲਾਰ ਕੇ ਸੁਖਾ ਲਿਆ ਥੋੜ੍ਹਾ ਜਿਹਾ ਬੀਜ, ਕਿਉਂਕਿ ਪਾਣੀ ਸੀ ਨਾ, ਫਿਰ ਛੱਟਾ ਨਹੀਂ ਸੀ ਦਿੱਤਾ ਜਾਣਾ। ਤੇ ਇਹਨੂੰ ਮੈਂ ਕਿਹਾ ਤੂੰ ਹੱਥ ਮਾਰ ਕੇ ਹਿਲਾ ਦੇ ਇਹਨੂੰ। ਐਂ ਲੱਗਿਆ ਨਾ ਪੂਰਾ, ਦੇਖੋ ਕਹਿੰਦਾ ਪਾਪਾ ਬਹੁਤ ਮਜ਼ਾ ਆਉਣ ਡਿਆ ਕਹਿੰਦਾ। ਐਂ ਹੀ ਹੁੰਦਾ ਜੀ ਬੱਚੇ ਨੂੰ ਜੇ ਉਹ ਸਿਖਾਵਾਂਗੇ। ਇਹ ਤਾਂ ਕਾਗਜ਼ ਦੀ, ਕਾਗਜ਼ ਨਹੀਂ ਵੀ ਕਹਿੰਦੇ ਪਲੇਨ ਕਾਗਜ਼ ਹੈ, ਤੇ ਜੋ ਲੀਕ ਮਾਰ ਦਾਂਗੇ ਇਹਨੇ ਉਹੀ ਬਣਨਾ। ਅੱਗੇ ਤਾਂ ਇਹਦੇ ਕਰਮ ਨੇ, ਸਾਡੇ ਆਪਣੇ ਕਰਮ ਨੇ ਵੀ ਕੀ ਬਣਨਾ। ਹੁਣ ਇਹ ਕਹਿੰਦਾ ਪਾਪਾ ਲਿਆ ਮੈਂ ਆਪਣਾ ਬਣਾਉਣਾ ਵੀਡੀਓ। ਤੇ ਬਹੁਤ ਵਧੀਆ।
ਬੀ ਲਾ ਕੇ ਲਓ ਜੀ, ਉੱਧਰ ਟਰੈਕਟਰ ਚੱਲ ਪਿਆ ਆਪਣਾ ਤੇ ਆਪਾਂ ਲਾਵਾਂਗੇ ਦੋਹਰ। ਪਹਿਲਾਂ ਇੱਕ ਵਾਰੀ ਵਾਹ ਕੇ ਉੱਤੇ ਬੀ ਮਾਰ ਛੱਟਾ ਦੇ ਕੇ ਫਿਰ ਇੱਕ ਵਾਰੀ ਦੁਬਾਰਾ ਟਰੈਕਟਰ ਉੱਪਰ ਫੇਰਾਂਗੇ। ਕਿਉਂਕਿ ਇਹਦੇ 'ਚ ਇਹ ਚੱਕਰ ਹੈ ਨਾ, ਹੁਣ ਗਰਮੀ ਬਹੁਤ ਹੈ, ਜੇ ਉਹ ਡਲੇ ਵੱਜ ਗਏ ਤਾਂ ਉਹਦੇ ਵਿੱਚ ਫਿਰ ਸਾਰਾ ਬੀ ਖਰਾਬ ਹੋ ਜਾਊਗਾ ਆਪਣਾ, ਪੱਠੇ ਹੋਣੇ ਨਹੀਂ। ਜੇ ਦੋਹਰ ਲੱਗ ਗਈ ਤਾਂ ਫਿਰ ਪੱਠੇ ਹੋਣ ਦੀ ਉਮੀਦ ਜ਼ਿਆਦਾ ਆ ਆਪਾਂ ਨੂੰ ਵੀ 100% ਇੱਕ ਇੱਕ ਦਾਣਾ ਉੱਗੂਗਾ। ਕਿਉਂਕਿ ਆਪਾਂ ਚਰੀ ਵੀ ਮਾੜੀ ਨਹੀਂ ਪਾਈ, ਚਰੀ ਵੀ ਆਪਣੀ ਘੱਟੋ ਘੱਟ 100 ਰੁਪਏ ਕਿੱਲੋ ਦੀ ਚਰੀ ਹੈ, 65 ਰੁਪਏ ਦੀ ਮੱਕੀ ਹੈ। ਦਵਾਈ ਲੱਗੀ ਹੁੰਦੀ ਹੈ ਇਹਨੂੰ, ਕਾਂ ਪੰਛੀ ਕੋਈ ਨਹੀਂ ਚੁਗਦਾ। ਪਰ ਇਹ ਚੀਜ਼ ਮੈਨੂੰ ਬਹੁਤ ਫੀਲ ਹੁੰਦੀ ਹੈ ਵੀ ਪੰਛੀਆਂ ਨੂੰ ਆਪਾਂ ਦਵਾਈ ਵਾਲੀ ਪਾ ਦਿੰਦੇ ਹਾਂ, ਚਲੋ ਉਹਨਾਂ ਦਾ ਵੀ ਹਿੱਸੇ ਦਾ ਚੁਗਣਾ ਚਾਹੀਦਾ ਉਹਨਾਂ ਨੂੰ। ਅਗਲੇ ਕਿਆਰੇ ਆਪਾਂ ਬਿਨਾਂ ਦਵਾਈ ਵਾਲੇ ਬੀਜਾਂਗੇ। ਤੇ ਦੇਖੋ ਇਹ ਛੱਟੇ ਦੇ ਰਿਹਾ ਇਹਨੂੰ, ਇਹ ਬਹੁਤ ਮਜ਼ਾ ਆਉਣ ਡਿਆ, ਬਹੁਤ ਚੰਗਾ ਲੱਗਦਾ ਇਹਨੂੰ ਛੱਟੇ ਦੇਣਾ। ਆ ਪੂਰਾ ਕੰਮ ਅੱਜ ਇਹ ਪਚੋਬਰ ਨੇ ਨਾਲ ਕਰਵਾਇਆ ਸਾਡੇ। ਤਾਂ ਸਾਨੂੰ ਆਪ ਨੂੰ ਬੜਾ ਖੁਸ਼ੀ ਹੁੰਦੀ ਜਦੋਂ ਬੱਚਾ ਕੰਮ ਕਰਦਾ ਨਾ, ਵੀ ਸਾਡੇ ਦਾਦੇ ਨੇ ਵੀ ਸਾਨੂੰ ਬਹੁਤ ਕੁਛ ਸਿਖਾਇਆ ਸੀ। ਬਹੁਤ ਡਾਂਗਾਂ ਪੈਂਦੀਆਂ ਹੁੰਦੀਆਂ ਸੀ, ਭਾਈ ਆਹ ਕਰੋ, ਡੰਗਰ ਲਿਆਓ ਚਾਰ ਕੇ, ਚਾਰੀ ਦੇ ਸੀ। ਹੁਣ ਅੱਜ ਕੱਲ੍ਹ ਕਿੱਥੇ ਡੰਗਰ। ਇੱਕ ਆਪਣੀ ਆਹ ਕੁੱਤੀ ਬਿਮਾਰ ਹੋ ਗਈ ਸੀ, ਇਹਦੀ ਫੇਵਰਟ ਸੀ, ਪਰ ਇਹ ਨਹੀਂ ਰਹੀ ਵਿਚਾਰੀ, ਇਲਾਜ ਬਹੁਤ ਕਰਾਇਆ। ਤੇ ਚਲੋ ਜੋ ਪਰਮਾਤਮਾ ਦਾ ਭਾਣਾ। ਹੁਣ ਇਹ ਕਹਿੰਦਾ, ਪਾਪਾ ਮੈਨੂੰ ਹਸਕੀ ਦਾ ਬੱਚਾ ਲਿਆ ਦੇ। ਮੈਂ ਕਿਹਾ ਪੁੱਤ ਗਰਮੀ ਲੰਘ ਲੈਣ ਦੇ, ਫਿਰ ਲਿਆਵਾਂਗੇ। ਵੈਸੇ ਤਾਂ ਕੁੱਤੇ ਸਾਡੇ ਕੋਲ ਸੱਤ ਅੱਠ ਹੈਗੇ ਆ, ਪਰ ਸ਼ੌਂਕ ਦਾ ਕੋਈ ਕਹਿੰਦੇ ਮੁੱਲ ਨਹੀਂ ਹੁੰਦਾ। ਚੰਗਾ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।